ਇਸ ਤਰ੍ਹਾਂ ਹੋਇਆ ਜਨਾਬ, ਇਹ ਚਾਲੀ ਪੰਜਾਹ ਮੁੰਡੇ ਦੀ ਲੜਾਈ ਸੀ ਜੀ। ਅਸੀਂ ਰੋਟੀ ਖਾ ਕੇ ਮਾਰਨਿੰਗ ਕਰਨ ਜਾ ਰਹੇ ਸੀ ਜੀ। ਮਾਰਨਿੰਗ ਕਰਨ ਗਏ ਹਾਂ, ਅੱਗੋਂ ਆ ਕੇ ਅਚਾਨਕ ਹੀ ਉਹਨਾਂ ਨੇ ਸਾਡੇ ਵੀ ਹਮਲਾ ਕਰਕੇ ਇੱਟ ਮਾਰਤੀ ਜਨਾਬ ਜੀ। ਅਸੀਂ ਆਪਣੇ ਘਰ ਕਨੀ ਆ ਰਹੇ ਸੀ ਵੀਰ ਜੀ, ਮਸਲਾ ਇਹ ਹੈ।
ਕਿਤਨੇ ਲੋਕ ਸੀ?
ਉਹ ਮੁੰਡੇ ਹੈ ਸੀ ਘੱਟੋ ਘੱਟ ਵੀ ਪੰਜਾਹ ਸੱਠ ਮੁੰਡਾ ਹੈ ਸੀ ਜਨਾਬ, ਜਿਨ੍ਹਾਂ ਕੋਲ ਇੱਟ, ਕੱਚ ਦੀਆਂ ਬੋਤਲਾਂ, ਦਾਰੂ ਵਾਲੀਆਂ ਬੋਤਲਾਂ, ਇਹੋ ਜਿਹੇ ਸ਼ਸਤਰ ਫੜੇ ਪਏ ਸਨ, ਪੱਥਰ ਫੜੇ ਪਏ ਸਨ।
ਇੱਟਾਂ ਵੀ ਤੱਕ ਮਾਰੀਆਂ?
ਇੱਟਾਂ ਵੀ, ਇੱਟਾਂ ਤੱਕਣ ਮਾਰੀਆਂ ਜਨਾਬ ਜੀ।
ਕੁਝ ਪੈਟਰੋਲ ਪੰਪ ਦੀ ਗੱਲ ਕਰ ਰਹੇ।
ਪੈਟਰੋਲ ਪੰਪ ਵੀ ਹੈਗੇ ਸੀ ਜਨਾਬ ਜੀ। ਉਸ ਤੋਂ ਬਾਅਦ ਉਹ ਪੈਟਰੋਲ ਪੰਪ ਲਿਆਏ ਨੇ। ਉਸ ਤੋਂ ਬਾਅਦ ਉਹਨਾਂ ਨੇ ਚਾਰ ਬੋਤਲ ਵਾਲੇ ਪੈਟਰੋਲ ਪੰਪ ਲਿਆਂਦੇ ਆ, ਦੋ ਇੱਕ ਚੌਂਕ 'ਚ ਮਾਰੇ ਆ, ਦੋ ਇੱਕ ਚੌਂਕ 'ਚ ਮਾਰੇ ਆ ਜਨਾਬ।
ਕੀ ਕਾਰਨ ਕੀ ਮੰਨਦੇ ਹੋ ਹਮਲਾ ਹੋਣ ਦਾ?
ਕਾਰਨ ਅਸੀਂ ਕੀ ਮੰਨਦੇ ਆ ਵੀ ਜਾਨ ਨਾਲੋਂ ਵੱਧ ਕੇ ਹਮਲਾ ਕਰ ਰਹੇ ਸਨ ਜਨਾਬ ਸਾਡੇ ਉੱਤੇ।
ਨਹੀਂ, ਕਾਰਨ ਕੀ ਮੰਨਦੇ ਹੋ ਹਮਲਾ ਕਰਨ ਦਾ? ਪਹਿਲਾਂ ਲੜਾਈ ਝਗੜਾ ਕੁਝ?
ਕਾਰਨ ਮੰਨਦੇ ਆ ਵੀ ਹਮਲਾ ਹੀ ਸੀ, ਬਹੁਤ ਜ਼ਿਆਦਾ ਲੜਾਈ ਝਗੜਾ ਭਾਜੀ ਕਰ ਰਹੇ ਸਨ। ਅਸੀਂ ਗਰੀਬ ਬੰਦੇ ਹਾਂ, ਲੜਾਈ ਝਗੜਾ ਨਹੀਂ ਕਰਦੇ ਅਸੀਂ।
ਇਹ ਕੌਣ ਸੀ, ਜਾਣਦੇ ਹੋ ਕੋਈ, ਪਹਿਚਾਣਦੇ ਹੋ?
ਇਹ ਮੁੰਡਿਆਂ ਨੂੰ ਨਹੀਂ ਨਹੀਂ ਜਾਣਦੇ ਭਾਜੀ।
ਬਸ ਸਰ, ਅਸੀਂ ਖਾਣਾ ਖਾ ਕੇ ਗਏ ਹਾਂ, ਰਾਤ ਘੁੰਮਣ ਫਿਰਨ ਗਏ ਸੀ ਜੀ, ਸੈਲ ਸੂਲ ਕਰਨ। ਮੈਂ ਤੇ ਮੇਰਾ ਜੀਜਾ ਗਏ ਹਾਂ ਸਰ। ਅਸੀਂ ਬਾਹਰ ਮੋੜ ਤੇ ਪਹੁੰਚੇ ਹਾਂ ਤੇ ਰਾਤ ਮੁੰਡਿਆਂ ਦੀ ਆਪਸ 'ਚ ਹੱਥਾ ਪਾਈ ਹੋ ਰਹੀ ਸੀ, ਇੱਟਾਂ ਰੋੜੇ ਚਲਾ ਰਹੇ ਸੀ ਪਥਰੀਲੇ। ਅਸੀਂ ਭੱਜ ਕੇ ਪਰੇ ਨੂੰ ਹੋ ਗਏ, ਇੰਨੇ ਨੂੰ ਇੱਕ ਰੋੜਾ ਆਣ ਕੇ ਮੇਰੇ ਜੀਜੇ ਦੇ ਲੱਗਿਆ ਸਿਰ ਦੇ ਵਿੱਚ, ਪੁੜਪੜੀ 'ਚ। ਅਸੀਂ ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਭਾਈ ਇੱਦਾਂ ਕਿਉਂ ਲੜ ਰਹੇ ਹੋ? ਤੁਸੀਂ ਆਪਸ 'ਚ ਜੋ ਵੀ ਗੱਲਬਾਤ ਹੈ ਪਰੇ ਹੋ ਕੇ ਨਿਬੇੜੋ, ਵੀ ਤੁਸੀਂ ਪਬਲਿਕ ਨੂੰ ਪਰੇਸ਼ਾਨ ਕਰ ਰਹੇ ਹੋ ਜਿਹੜਾ ਖਾਣਾ ਖਾ ਕੇ ਆਏ ਘੁੰਮਣ ਫਿਰਨ, ਵੀ ਤੁਸੀਂ ਇੱਦਾਂ ਨਾ ਤੰਗ ਕਰੋ। ਤੇ ਇੱਦਾਂ ਦੀ ਸਾਡੀ ਕੋਈ ਗੱਲਬਾਤ ਵੀ ਨਹੀਂ ਹੋਈ ਸਰ, ਉਹਨਾਂ ਨਾਲ ਕੋਈ ਲੜਾਈ ਝਗੜਾ ਨਹੀਂ, ਕੁਛ ਵੀ ਨਹੀਂ। ਅਸੀਂ ਉਸ ਤੋਂ ਬਾਅਦ ਆਪਣੇ ਘਰੇ ਆ ਗਏ ਹਾਂ, ਜੀਜੇ ਆਪਣੇ ਨੂੰ ਪੱਟੀ ਪੁੱਟੀ ਕਰਾਉਣ ਚਲੇ ਗਏ ਹਾਂ, ਦਵਾਈ ਮੈਡੀਸਨ ਦਵਾਉਣ ਚਲੇ ਗਏ ਹਾਂ। ਉਸ ਤੋਂ ਬਾਅਦ ਅਸੀਂ ਘਰੇ ਆਣ ਕੇ ਬਹਿ ਗਏ ਹਾਂ ਬੱਚਿਆਂ 'ਚ। ਉਸ ਤੋਂ ਬਾਅਦ ਸਰ ਸਾਡੇ ਘਰੇ ਉਹਨਾਂ ਨੇ ਰਾਤ ਗਿਆਰਾਂ ਵਜੇ ਪਹਿਲਾਂ ਹਮਲਾ ਕੀਤਾ। ਉਸ ਤੋਂ ਬਾਅਦ ਦੋ ਤਿੰਨ ਹਮਲੇ ਫਿਰ ਉਹਨਾਂ ਨੇ ਕੀਤੇ ਆ। ਇੱਕ ਵਾਰੀ ਆਏ ਆ, ਇੱਟਾਂ ਰੋੜੇ ਪਥਰੀਲੇ ਚਲਾਏ ਆ, ਤਲਵਾਰਾਂ ਚਲਾਈਆਂ ਉਹਨਾਂ ਨੇ, ਹਾਕੀਆਂ, ਬੈਸ ਬੱਲੇ, ਕਿਰਚਾਂ ਵੀ ਸੀ ਉਹਨਾਂ ਕੋਲ, ਤੇਜ਼ ਹਥਿਆਰ। ਉਸ ਤੋਂ ਬਾਅਦ ਪੈਟਰੋਲ ਬੰਬ ਮਾਰਿਆ ਜੀ ਸਾਡੇ ਘਰ ਕੋਲ ਉਹਨਾਂ ਨੇ।
ਕਿੰਨੇ ਵਜੇ ਦੀ ਵਾਰਦਾਤ ਹੈ ਇਹ?
ਇਹ ਸਰ ਤਿੰਨ ਵਜੇ ਵੀ ਹੈ ਤੇ ਗਿਆਰਾਂ ਵਜੇ ਦਾ ਟਾਈਮ ਸੀ, ਦੋ ਵਾਰੀ ਉਹਨਾਂ ਨੇ ਹਮਲੇ ਕੀਤੇ ਸਰ।
ਕਿਤਨੇ ਲੋਕ ਸੀ ਟੋਟਲ ਇਹ?
ਇਹ ਹੈਗੇ ਸੀ ਘੱਟੋ ਘੱਟ ਲੋਕ ਸਰ ਜੀ ਤੀਹ ਪੈਂਤੀ ਲੋਕ ਹੈਗੇ ਸੀ।
ਕੋਈ ਬੰਦੇ ਨੂੰ ਪਹਿਚਾਣਦੇ ਹੋ ਤੁਸੀਂ?
ਦੋ ਤਿੰਨ ਮੁੰਡੇ ਤੇ ਪਛਾਣ ਹੈ, ਬਾਕੀ ਅਣਪਛਾਤੇ ਆ ਸਰ।
ਉਹ ਕਿੱਥੇ ਦੇ ਰਹਿਣ ਵਾਲੇ ਆ ਜਿਨ੍ਹਾਂ ਨੂੰ ਤੁਸੀਂ-
ਇੱਕ ਮੁੰਡਾ ਤ੍ਰਿਪੜੀ ਰਹਿੰਦਾ ਜੀ ਤੇ ਇੱਕ ਮੁੰਡਾ ਚਿੱਲਪੜੀ ਦਾ ਰਹਿੰਦਾ ਜੀ।
ਕੀ ਕਾਰਨ ਕੀ ਮੰਨਦੇ ਹੋ ਹਮਲਾ ਕਰਨ ਦਾ ਬਸ?
ਹਮਲਾ ਕਰਨ ਦਾ ਕਾਰਨ ਸਰ ਸਾਡੀ ਤੇ ਕੋਈ ਗੱਲਬਾਤ ਵੀ ਨਹੀਂ ਹੈਗੀ, ਸਾਡੇ ਨਾਲ ਬੇਕਸੂਰ ਧੱਕਾ ਹੋਇਆ ਸਰ, ਸਾਡੇ ਘਰ ਤੇ ਹਮਲਾ ਹੋਇਆ ਸਾਡੇ ਛੋਟੇ ਛੋਟੇ ਜਵਾਕ।
ਜਾਂ ਪਹਿਲਾਂ ਕਦੀ ਲੜਾਈ ਝਗੜਾ ਹੋਇਆ ਨੇ?
ਨਾ ਜੀ ਨਾ ਕੋਈ ਸਰ, ਅਸੀਂ ਤਾਂ ਉਹਨਾਂ ਨੂੰ ਜਾਣਦੇ ਵੀ ਨਹੀਂ ਹੈਗੇ ਅੱਜ ਤੱਕ, ਨਾਲ ਉਹਨਾਂ ਨਾਲ ਹੈਲੋ ਫਰਮਾਇਸ਼ ਵੀ ਨਹੀਂ ਹੋਈ ਸਰ ਸਾਡੀ।
ਪੁਲਿਸ ਨੂੰ ਇਤਲਾਹ ਦਿੱਤੀ ਹੈ?
ਪੁਲਿਸ ਨੂੰ ਇਤਲਾਹ ਕਰਨੀ ਸੀ ਅਸੀਂ ਰਾਤੀ, ਸਾਡੇ ਪ੍ਰਧਾਨ ਸਾਹਿਬ ਆਏ ਆ, ਪੀ ਆਰ ਸੀ ਤੋਂ ਆਏ ਸੀ ਉਹਲੇ, ਉਹ ਮੌਕਾ ਦੇਖ ਕੇ ਗਏ। ਉਹ ਕਹਿੰਦੇ ਤੁਸੀਂ ਵੀ ਆਣ ਕੇ ਆਪਣੇ ਜਿਨ੍ਹਾਂ ਦਾ ਨੁਕਸਾਨ ਹੋਇਆ, ਹਮਲਾ ਆਇਆ, ਤੁਸੀਂ ਆਪਣੀ ਦਰਖਾਸਤ ਪਾ ਦਿਓ।
ਅਸੀਂ ਹੁਣ ਸਰ ਕੋਈ ਰਾਤੀ ਫਿਰ ਬੰਦੇ ਸਾਰੇ ਉਹਨਾਂ ਨੇ ਜਦੋਂ ਲੜਾਈ ਝਗੜਾ ਹੋਇਆ, ਕੋਈ ਬੰਦੇ ਸਾਹਿਬ ਆਪੋ ਆਪਣੇ ਘਰੇ ਚਲੇ ਗਏ। ਹੁਣ ਜਾ ਰਹੇ ਹਾਂ ਜੀ ਅਸੀਂ ਉਹਨਾਂ ਦੀ ਦਰਖਾਸਤ ਦੇਣੀ ਹੈ।
ਕਿੰਨੇ ਵਜੇ ਦੀ ਹੈ? ਕਿੰਨਾ ਕੀ ਹੁਣ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ, ਕਿੱਦਾਂ ਦੀ ਕਾਰਵਾਈ ਦੀ ਮੰਗ?
ਅਸੀਂ ਸਰ ਜੀ ਸਖਤ ਤੋਂ ਸਖਤ ਕਾਰਵਾਈ ਚਾਹੁੰਦੇ ਹਾਂ ਜੀ। ਸਰ, ਛੋਟੇ ਛੋਟੇ ਬੱਚੇ ਨੇ, ਅੱਜ ਸਾਡੇ ਨਾਲ ਇੰਨੀ ਗੱਲ ਬਾਤ ਕੀਤੀ ਹੈ, ਉਹ ਕਾਤਲੀ ਬੰਦੇ ਆ ਸਰ, ਕੱਲ੍ਹ ਨੂੰ ਵੀ ਸਾਡੇ ਉੱਤੇ ਰਾਤ ਨੂੰ ਆਣ ਕੇ ਹਮਲਾ ਕਰ ਦੇਣ, ਅਸੀਂ ਗਰੀਬ ਬੰਦੇ ਦੱਸੋ ਕੀ ਕਰਾਂਗੇ ਸਰ? ਅਸੀਂ ਤੇ ਪ੍ਰਸ਼ਾਸਨ ਤੋਂ ਮੰਗ ਕਰਨੇ ਆ ਵੀ ਸਖਤ ਤੋਂ ਸਖਤ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏ।
ਠੀਕ ਹੈ।
ਜੀ ਅੰਦਰ ਅਸੀਂ ਸੁੱਤੇ ਪਏ ਸੀ ਜੀ। ਰਾਤੀ ਤੀਹ ਚਾਲੀ ਬੰਦਿਆਂ ਤੋਂ ਉੱਤੇ ਬੰਦੇ ਆਏ ਨੇ। ਉਹਨਾਂ ਕੋਲ ਬੈਂਸ ਬੱਲੇ ਸੀ, ਇੱਟਾਂ ਸੀ, ਆਪਣਾ ਬੰਬ ਸੀ ਜੀ ਉਹਨਾਂ ਕੋਲ, ਪੈਟਰੋਲ ਪੰਪ। ਉਹਨਾਂ ਨੇ ਰਾਤੀ ਇੱਕ ਢਾਈ ਵਜੇ ਆਏ ਨੇ, ਅੰਦਰ ਆ ਕੇ ਤਲਵਾਰਾਂ ਨਾਲ ਵੀ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਪੂਰੇ ਕਲੋਨੀ ਦੇ ਵਿੱਚ ਗੱਡੀਆਂ ਵੀ ਤੋੜੀਆਂ ਨੇ ਤੇ ਕਈ ਬੱਚਿਆਂ ਦਾ ਨੁਕਸਾਨ ਵੀ ਹੋਏ ਨੇ।
ਕੌਣ ਹੈ ਬੰਦੇ, ਕੌਣ ਹੈ?
ਇਹ ਬੰਦੇ ਅਣਪਛਾਣੇ ਹੈ ਜੀ, ਤਿੰਨ ਚਾਰ ਬੰਦਿਆਂ ਦੀ ਪਛਾਣ ਹੈਗੀ ਹੈ, ਬਾਕੀ ਅਣਪਛਾਣੇ ਬੰਦੇ।
ਕਾਰਨ ਕੀ ਹੈ ਹਮਲਾ ਕਰਨ ਦਾ?
ਕਾਰਨ ਕੁਛ ਨਹੀਂ ਹੈ ਜੀ, ਲੜਾਈ ਕਿਸੇ ਦੀ ਹੋ ਰਹੀ ਸੀ, ਉੱਥੋਂ ਅਸੀਂ ਆ ਰਹੇ ਸੀ, ਇਹਨਾਂ ਨੇ ਉਹਨਾਂ ਨੂੰ ਤਾਂ ਕੁਛ ਕਿਹਾ ਨਹੀਂ ਹੈਗਾ। ਉਸ ਤੋਂ ਬਾਅਦ ਕਿਸੇ ਬੰਦੇ ਨੇ ਘਰੇ ਭੇਜਤੇ, ਘਰੇ ਆਉਣ ਤੋਂ ਬਾਅਦ ਇਹਨਾਂ ਨੇ ਹਮਲਾ ਕੀਤਾ ਜੀ ਸਾਡੇ ਉੱਤੇ।
ਕਿਤਨੇ ਲੋਕ ਸੀ ਟੋਟਲ ਹੈ?
ਚਾਲੀ ਲੋਕ ਸੀ।
ਕਿਤਨਾ ਕੁ ਨੁਕਸਾਨ ਹੋਇਆ ਹੈ?
ਨੁਕਸਾਨ ਬਹੁਤ ਜ਼ਿਆਦਾ, ਇਹ ਗੱਡੀਆਂ ਟੁੱਟੀਆਂ ਨੇ, ਅੰਦਰ ਬੰਦੇ ਦੇ ਸਿਰ ਪਾੜ ਗਿਆ, ਉਹਨਾਂ ਦੇ ਲੱਤਾਂ ਬਾਹਾਂ ਤੇ ਵੱਜੀਆਂ ਨੇ ਜੀ।
ਕੋਈ ਜ਼ਖਮੀ ਵੀ ਹੈ?
ਜ਼ਖਮੀ ਵੀ ਹੋਏ ਜੀ, ਸਿਰ ਵੱਜੇ।
ਜ਼ਖ- ਜ਼ਖਮੀ ਕਿੱਥੇ ਹੈ ਜੀ?
ਜ਼ਖਮੀ ਬਾਹਰ ਬੈਠਾ ਜੀ ਗਗਨਾ ਸਿੰਘ।
ਤੇ ਬਸ ਇੱਕੋ ਬੰਦਾ ਜ਼ਖਮੀ ਹੈ?
ਨਹੀਂ, ਦੋ ਬੰਦੇ ਨੇ ਜੀ, ਇੱਕ ਨਛੱਤਰ ਸਿੰਘ, ਇੱਕ ਗਗਨਾ ਸਿੰਘ।
ਮੈਡੀਕਲ ਕਰਵਾਇਆ ਇਹਨਾਂ ਦਾ?
ਨਹੀਂ, ਹਜੇ ਨਹੀਂ ਕਰਾਇਆ ਜੀ, ਹੁਣ ਕਰਾਵਾਂਗੇ।
ਕੀ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਸਰਕਾਰ ਕੋਲੋਂ ਵੀ ਤੇ ਸਮਾਜ ਕੋਲੋਂ ਵੀ ਇਹ ਬੇਨਤੀ ਕਰਦੇ ਹਾਂ ਕਿ ਹਾਂ ਵੀ ਇਹਨਾਂ ਤੇ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿਹੜੀ ਅੱਜ ਹੁਣ ਘਰ ਵੜ ਕੇ ਵਾਰ ਰਹੇ ਨੇ, ਆਮ ਪਾਰਟੀ ਦੀ ਸਰਕਾਰ ਦੇ ਵਿੱਚ ਘਰ ਵੜ ਕੇ ਅੰਦਰ ਮਾਰ ਰਹੇ ਨੇ ਪੁਲਿਸ ਨੇ ਸਾਡੇ।
ਹਾਂਜੀ, ਕੀ ਕੀ ਮੰਗ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਤੋਂ, ਜਿੱਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਦਿਨ ਦਿਹਾੜੇ ਜਿਹੜੇ ਲ- ਵਾਰਦਾਤ ਹੋ ਰਹੀ ਹੈ, ਇਹਨੂੰ ਕੀ ਕਹਿੰਦੇ ਹੋ ਤੁਸੀਂ?
ਆਮ ਪਾਰਟੀ ਅਸੀਂ ਆਮ ਪਾਰਟੀ ਸਰਕਾਰ ਤੋਂ ਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ, ਜਿਹੜਾ ਵੀ ਘਰ ਦੇ ਵਿੱਚ ਵੜ ਕੇ ਸਾਡੇ ਹਮਲਾ ਹੋਇਆ ਕਿ ਇਹ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਚਾਹੀਦਾ ਹੈ ਕਿ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਇਹਨਾਂ ਦੇ ਉੱਤੇ ਹੋਣੀ ਚਾਹੀਦੀ ਹੈ ਕਿ ਉਹ ਸਾਡੇ ਬੰਦਿਆਂ ਤੇ ਮਾਰਿਆ। ਦੇਖੋ ਜੀ, ਕਿਰਪਾਨਾਂ ਵੀ ਵੱਜਣੀਆਂ ਨੇ ਤੇ ਉਹਨਾਂ ਦੇ ਪਰਸ
ਕਿੰਨੇ ਕੀ ਕੀ ਫੜ ਕੇ ਲਿਆਏ ਸੀ ਇਹ? ਕੀ ਕੀ ਤੇਜ਼ਧਾਰ ਹਥਿਆਰ ਕਿਹੜੇ ਕਿਹੜੇ ਸੀ ਇਹਨਾਂ ਦੇ ਕੋਲ?
ਇਹ ਤੇਜ਼ਧਾਰ ਤਲਵਾਰ ਸੀ ਜੀ ਇਹਨਾਂ ਕੋਲ, ਪੈਟਰੋਲ ਬੰਬ ਸੀ ਜੀ, ਬੈਟ ਸੀ ਜੀ, ਬੱਲੇ ਸੀ ਤੇ ਇੱਟਾਂ ਫੜੀਆਂ ਪਈਆਂ ਸੀ ਇਹਨਾਂ ਨੇ, ਜਿਹੜੀਆਂ ਇੱਕਦਮ ਆ ਕੇ ਇਹਨਾਂ ਨੇ ਹਮਲੇ ਕੀਤੇ ਨੇ। ਇੱਕ ਬੰਦੇ ਦੀ ਸਕੂਟਰੀ ਵੀ ਫੜੀ ਗਈ ਹੈ, ਉਹ ਸਕੂਟਰੀ ਥੱਲੇ ਖੜੀ ਹੈ।
ਕਿੰਨੇ ਕਿੰਨੇ ਵਜੇ ਦੀ ਗੱਲ ਹੈ ਇਹ?
ਇਹ ਰਾਤ ਦੇ ਢਾਈ ਵਜੇ ਦੀ ਗੱਲ ਹੈ ਜੀ।
ਇਹ ਦੋ ਪੇਸ਼ੈਂਟ ਦਾਖਲ ਹੈ, ਗਗਨ ਤੇ ਇੱਕ ਨਛੱਤਰ ਸਿੰਘ। ਇਹ ਦੋਨੋਂ ਰਜਿੰਦਰਾ ਹਸਪਤਾਲ ਜੇਰੇ ਇਲਾਜ ਆ, ਜਿਨ੍ਹਾਂ ਦੇ ਦੱਸਣ ਮੁਤਾਬਕ ਰਾਤ ਕੋਈ ਦੋ ਗੱਡੀਆਂ ਤੇ ਆ ਕੇ ਬੰਦੇ ਇਹਨਾਂ ਨਾਲ ਝਗੜਾ ਕਰਕੇ ਗਏ ਆ ਤੇ ਇਹਨਾਂ ਨੇ ਜਿਹੜਾ ਮੁੱਢਲੀ ਉਹਦੇ ਵਿੱਚ ਨਾਂ ਲਏ ਆ, ਇੱਕ ਕੋਈ ਮਨੀ ਨਾਂ ਦਾ ਲੜਕਾ ਤੇ ਗੁੱਲਾ ਨਾਂ ਦਾ ਲੜਕਾ, ਜਿਨ੍ਹਾਂ ਨੇ ਕਹਿੰਦੇ ਵੀ ਸਾਡੇ ਆ ਕੇ ਕਾਫੀ ਗੱਡੀਆਂ ਦੇ ਉੱਤੇ ਭੰਨ ਤੋੜ ਕੀਤੀ ਆ।
ਬਾਕੀ ਮੌਕੇ 'ਤੇ ਜਦੋਂ ਗਏ, ਉੱਥੇ ਬੀਅਰ ਦੀਆਂ ਬੋਤਲਾਂ ਵੀ ਟੁੱਟੀਆਂ ਪਈਆਂ ਸੀਗੀਆਂ ਅਤੇ ਇੱਟਾਂ ਰੋੜੇ ਵੀ ਪਏ ਸੀ। ਜਿਹੜੀ ਚੀਜ਼ ਵੈਰੀਫਾਈ ਕਰ ਰਹੇ ਹਾਂ ਵੀ ਬੰਬ ਪੈਟਰੋਲ ਨਾਲ ਕੋਈ ਬਣਾਇਆ ਸੀ ਜਾਂ ਨਹੀਂ, ਉਹ ਚੀਜ਼ ਅਜੇ ਵੈਰੀਫਾਈ ਕਰ ਰਹੇ ਹਾਂ। ਬਾਕੀ ਬੀਅਰ ਦੀਆਂ ਬੋਤਲਾਂ ਜ਼ਰੂਰ ਮੌਕੇ 'ਤੇ ਟੁੱਟੀਆਂ ਪਈਆਂ ਮਿਲੀਆਂ।
ਕੋਈ ਸੀਸੀਟੀਵੀ ਫੁਟੇਜ ਵੀ ਆਇਆ ਸਰ ਸਾਹਮਣੇ?
ਅਜੇ ਸਾਡੇ ਕੋਲੇ ਨਹੀਂ ਕੋਈ ਇਹੋ ਜਿਹੀ ਫੁਟੇਜ ਪੇਸ਼ ਕੀਤੀ ਅਤੇ ਬਾਕੀ ਮੌਕਾ ਵੈਰੀਫਾਈ ਕਰ ਰਹੇ ਹਾਂ ਸਾਰਾ।
ਗੱਡੀਆਂ ਦੀ ਗੱਲ ਕਰੀਏ ਸਰ, ਕੁਝ ਗੱਡੀਆਂ ਵੀ ਟੁੱਟ ਭੱਜੇ, ਕਿੰਨੀਆਂ ਗੱਡੀਆਂ ਟੋਟਲ ਟੁੱਟੀਆਂ?
ਮੌਕੇ 'ਤੇ ਜਿਹੜੀਆਂ ਤਿੰਨ ਗੱਡੀਆਂ ਦੇ ਸ਼ੀਸ਼ੇ ਜਿਹੜੇ ਟੁੱਟੇ, ਜਿਹੜੇ ਉਹ ਪਾਏ ਗਏ ਆ ਅਤੇ ਉਹਦੇ 'ਚ ਜਿਹੜੇ ਉਹਨਾਂ ਦੇ ਮਾਲਕ ਆ ਗੱਡੀਆਂ ਦੇ, ਉਹਨਾਂ ਨੂੰ ਬਿਆਨ ਲਿਖ ਕੇ ਫਿਰ ਉਹ ਕਾਰਵਾਈ ਕੀਤੀ ਜਾਊ।
ਕੋਈ ਗ੍ਰਿਫਤਾਰੀ ਜਾਂ ਕੋਈ ਕਾ- ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਸਰ ਇਹਦੀ?
ਨਹੀਂ, ਹਜੇ ਜਿਹੜੇ ਦੋ ਨਾਂ ਦੱਸੇ ਆ, ਉਹ ਦੋ ਜਿਹੜੇ ਬੰਦੇ ਭੱਜੇ ਹੋਏ ਨੇ ਅਤੇ ਬਾਕੀ ਉਹਨਾਂ ਦੇ ਬਿਆਨ ਹੌਸਪੀਟਲ ਗਿਆ ਮੇਰਾ ਥਾਣੇਦਾਰ ਲਿਖ ਕੇ ਵੀ ਕਾਰਵਾਈ ਕੀਤੀ ਜਾਊ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।